ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ B M W ਕਾਰ ਦੇ ਵੱਡੇ ਅਧਿਕਾਰੀਆਂ ਦੇ ਮਿਲਣ ਤੋਂ ਬਾਅਦ ਇੱਕ ਵੱਡਾ ਐਲਾਨ ਕੀਤਾ। ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਅਸੀਂ ਨਾਮੀ ਕੰਪਨੀ B M W ਗੱਡੀਆਂ ਦੇ ਪਾਰਟਸ ਬਣਾਉਣ ਦੇ ਨਿਵੇਸ਼ ਨੂੰ ਲੈ ਕੇ ਅਫਸਰਾਂ ਨਾਲ ਮੁਲਾਕਾਤ ਕੀਤੀ ਤੇ ਪੰਜਾਬ ਦੇ ਵਿੱਚ ਨਿਵੇਸ਼ ਨੂੰ ਲੈ ਕੇ ਵਿਚਾਰ ਚਰਚਾ ਕੀਤੀ। ਪੰਜਾਬ ਦੇ ਮੰਡੀ ਗੋਬਿੰਦਗੜ੍ਹ ਦੇ ਵਿੱਚ B M W ਦੇ ਪਾਰਟਸ ਬਣਾਉਣ ਦੇ ਲਈ ਪਲਾਂਟ ਲਗਾਉਣ ਦਾ ਫੈਸਲਾ ਕੀਤਾ, ਜਿੱਥੇ ਸੈਂਕੜਾ ਕਰੋੜ ਦਾ ਨਿਵੇਸ਼ ਹੋਵੇਗਾ ਤੇ ਹਜ਼ਾਰਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਰੋਜ਼ਗਾਰ ਮਿਲੇਗਾ। ਮੈਂ ਅਗਲੇ ਮਹੀਨੇ ਤੋਂ ਇਸ ਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ। ਪੰਜਾਬ ਦੀ ਨਿਵੇਸ਼ ਪੱਖੀ ਨੀਤੀਆਂ ਦੀ ਸਾਰਿਆਂ ਨੇ ਸ਼ਲਾਘਾ ਕੀਤੀ। ਅਸੀਂ ਆਪਣੇ ਰੰਗਲੇ ਪੰਜਾਬ ਦੇ ਮਿਸ਼ਨ ਵੱਲ ਲਗਾਤਾਰ ਵਧ ਰਹੇ ਹਾਂ। ਹਾਂਜੀ, ਤੁਹਾਨੂੰ ਦੱਸ ਦਈਏ ਜੀ, B M W ਕਾਰ ਜਿਹੜੀ ਕਿ ਕਾਫੀ ਮਸ਼ਹੂਰ ਹੈਗੀ ਜੀ, ਉਸ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈਗੀ ਭਗਵੰਤ ਮਾਨ ਸਾਹਿਬ ਨੇ ਤੇ B M W ਕਾਰ ਦੇ ਪਾਰਟਸ ਬਣਾਉਣ ਦੇ ਲਈ ਪਲਾਂਟ ਬਣਾਇਆ ਜਾਏਗਾ ਜੀ ਗੋਬਿੰਦਗੜ੍ਹ ਦੇ ਵਿੱਚ, ਜੋ ਭਗਵੰਤ ਮਾਨ ਸਾਹਿਬ ਨੇ ਮੀਟਿੰਗ ਤੋਂ ਬਾਅਦ ਦੱਸਿਆ ਹੈਗਾ ਜੀ। ਵੱਡੀ ਖਬਰ ਹੈਗੀ ਹੈ ਜੀ, ਫੋਰਨ ਦੀ ਕੰਪਨੀਆਂ ਜੋ ਹੈ ਨਿਵੇਸ਼ ਕਰਦੀ ਪਈ ਹੈ ਪੰਜਾਬ ਦੇ ਵਿੱਚ। ਜਿਵੇਂ ਤੁਹਾਨੂੰ ਅਸੀਂ ਖਬਰਾਂ ਦਿਖਾਉਂਦੇ ਹੀ ਹੈਗੇ ਆ ਕਿ ਬੋਰਡ ਲੱਗੇ ਹੁੰਦੇ ਆ ਕਿ ਇੰਨੇ ਕਰੋੜਾਂ ਰੁਪਇਆਂ ਦਾ ਜੋ ਹੈ ਨਿਵੇਸ਼ ਆਇਆ ਹੈਗਾ, ਤੇ ਇਹ ਗੱਲ ਸਾਬਿਤ ਵੀ ਹੁੰਦੀ ਹੈਗੀ, ਕਿਉਂਕਿ ਹੁਣ B M W ਕਾਰ ਦੇ ਜਿਹੜੇ ਅਧਿਕਾਰੀ ਹੈਗੇ ਆ, ਉਹਨਾਂ ਨੇ ਮੀਟਿੰਗ ਕੀਤੀ ਸੀ ਭਗਵੰਤ ਮਾਨ ਸਾਹਿਬ ਨੇ ਉਹਨਾਂ ਨਾਲ, ਤੇ ਹੁਣ ਇਹ ਪਾਰਟਸ ਬਣਨਗੇ B M W ਗੱਡੀ ਦੇ ਪੰਜਾਬ ਦੇ ਵਿੱਚ। ਇਹ ਵੱਡੀ ਖਬਰ ਹੈਗੀ ਜੀ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ ਤਾਂ ਕਿ ਜੋ ਹੈ ਭਾਰਤ ਦੇ ਵਿੱਚ ਪੰਜਾਬ ਦਾ ਨਾਂ ਹੋਰ ਰੋਸ਼ਨ ਹੋਵੇ ਤੇ ਪੰਜਾਬ ਨੰਬਰ ਇੱਕ ਸੂਬਾ ਬਣੇ ਭਾਰਤ ਦੇ ਵਿੱਚ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਲਗਾਤਾਰ ਕੰਮ ਕਰ ਰਹੇ ਹੈਗੇ ਹੈ ਜੀ। ਆਮ ਆਦਮੀ ਪਾਰਟੀ ਦੀ ਬਾਗਡੋਰ ਸੰਭਾਲੀ ਹੈਗੀ ਹੈ ਭਗਵੰਤ ਮਾਨ ਸਾਹਿਬ ਨੇ। ਸਕੂਲ ਖੋਲ੍ਹੇ ਹੈਗੇ ਤੋ ਮੁਹੱਲਾ ਕਲੀਨਿਕ ਬਣਾਏ ਹੈਗੇ ਆ, ਇਨਫਰਾਸਟ੍ਰਕਚਰ ਹੋ ਰਿਹਾ ਹੈਗਾ ਜੀ। ਹੁਣ ਤਾਂ ਵੱਡੀ ਕੰਪਨੀਆਂ ਦੇ ਪਲਾਂਟਸ ਵੀ ਹੈ ਜਿਹੜੇ ਬਣਾਏ ਜਾਣਗੇ, ਉਹਨਾਂ ਦੇ ਜੋ ਹੈ ਪਾਰਟਸ ਹੈ ਗੱਡੀਆਂ ਦੇ B M W ਦੇ, ਉਹ ਗੋਬਿੰਦਗੜ੍ਹ ਵਿੱਚ ਬਣਾਏ ਜਾਣਗੇ। ਵੱਡੀ ਖਬਰ ਹੈਗੀ ਹੈ ਜੀ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਜਰੂਰ ਕਮੈਂਟਾਂ 'ਚ ਦੱਸੋ। ਕਰ ਦਿਓ ਜੀ ਚੈਨਲ ਨੂੰ ਸਬਸਕ੍ਰਾਈਬ, ਖਬਰ ਵੱਧ ਤੋਂ ਵੱਧ ਫੈਲਾ ਦਿਓ ਤਾਂ ਕਿ ਲੋਕਾਂ ਤੱਕ ਗੱਲ ਪਹੁੰਚੇਗੀ। ਭਗਵੰਤ ਮਾਨ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ ਲਿੱਤਾ ਹੈਗਾ, ਉਸ ਤੇ ਜੋ ਹੈ ਵੱਧ ਰਹੇ ਹੈਗੇ ਆ ਉਸ ਤੇ ਨਾਲ ਹੀ, ਤੇ ਇਦਾਂ ਹੀ ਕੰਮ ਭਗਵੰਤ ਮਾਨ ਸਾਹਿਬ ਤੁਸੀਂ ਕਰਦੇ ਰਹੋ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵੱਡਾ ਐਲਾਨ ਕਰ ਦਿੱਤਾ ਜਿਸ ਨੇ ਸਭ ਨੂੰ ਹੈਰਾਨ ਕੀਤਾ। ਵਿਰੋਧੀਆਂ ਨੇ ਵੀ ਜੋ ਹੈ ਤੰਜ ਕੱਸੇ ਸੀਗੇ, ਜਿਵੇਂ ਬਿਕਰਮ ਮਜੀਠੀਆ ਨੇ ਤੰਜ ਕੱਸੇ ਸੀਗੇ ਕਿ ਇਹ ਸਿਰਫ ਗੱਲ ਹੈਗੀ ਹੈ, ਪਰ ਭਗਵੰਤ ਮਾਨ ਸਾਹਿਬ ਨੇ ਸਾਬਿਤ ਕਰ ਦਿੱਤਾ ਹੈ ਕਿ ਭਗਵੰਤ ਮਾਨ ਸਾਹਿਬ ਜੋ ਕਹਿੰਦੇ ਹੈ ਉਹ ਕਰਦੇ ਹੈ, ਤੇ ਭਗਵੰਤ ਮਾਨ ਸਾਹਿਬ ਨੇ ਆਪ ਕਿਹਾ ਹੈਗਾ ਕਿ ਅਸੀਂ ਜੋ ਕਹਿੰਦੇ ਹਾਂ ਉਹ ਕਰਦੇ ਹਾਂ, ਤੇ ਇਦਾਂ ਹੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਂਦੇ ਰਵਾਂਗੇ, ਬਸ ਤੁਸੀਂ ਸਾਥ ਦਿੰਦੇ ਰਹੋ।